ਪੰਜਾਬ ਵਿਧਾਨ ਸਭਾ ਦਾ ਮਾਹੌਲ ਉਦੋਂ ਕਾਫੀ ਹਸੁਹੀਣਾ ਹੋ ਗਿਆ ਜਦੋਂ ਐਮ.ਐਲ.ਏ ਹਰਮੀਤ ਸਿੰਘ ਪਠਾਨ ਮਾਜਰਾ ਨੇ ਪੋਸਤ ਦੀ ਖੇਤੀ ਅਤੇ ਠੇਕੇ ਖੋਲਣ ਦੀ ਮੰਗ ਕੀਤੀ ਅਗੇ ਹਰਮੀਤ ਸਿੰਘ ਕੁਡੇ ਦਾ ਜਵਾਬ ਸੁਣ ਕੇ ਵੀ ਸਾਰੇ ਹਸਣ ਲੱਗ ਪਏ ਤੁਹਾਨੂੰ ਕੀ ਲੱਗਦਾ ਹੈ ਕਿ ਖੇਤੀ ਕਰਨੀ ਚਾਹੀਦੀ ਹੈ ਕਿ ਨਹੀਂ ਪੋਸਤ ਦੀ ਬਖਤੀ ਉਸ ਇਸ ਵੀਡੀਓ ਵਿੱਚ ਦੇਖੋ ਕੀ ਕੀ ਹੋਇਆ 1029 ਕੀ ਖੇਤੀਬਾੜੀ ਮੰਤਰੀ ਕਿਰਪਾ ਕਰਕੇ ਦੱਸਣਗੇ ਕਿ ਸਰਕਾਰ ਸੈਂਥੈਟਿਕ ਡਰੱਗਸ ਨੂੰ ਠੱਲ ਪਾਉਣ ਲਈ ਪੰਜਾਬ ਵਿੱਚ ਪੋਸਤ ਦੀ ਖੇਤੀ ਕਰਨ ਵਿੱਚ ਕਰਨ ਦਾ ਵਿਚਾਰ ਰੱਖਦੀ ਹੈ ਜੇਕਰ ਰੱਖਦੀ ਹੈ ਤੇ ਕਦੋਂ ਤੱਕ ਵਾਹ ਬਈ ਵਾਹ ਜੇ ਸਰਦਾਰ ਹਰਮੀਤ ਸਿੰਘ ਖੁੱਡੀਆਂ ਅਦਾਪਨਾ ਗਰਮੀਤ ਸਿੰਘ ਖੁੱਡੀਆਂ ਜੀ ਖੇਤੀਬਾੜੀ ਮੰਤਰੀ ਜਵਾਬ ਦੇਣਗੇ ਧੰਨਵਾਦ ਮਾਨਯੋਗ ਸਪੀਕਰ ਸਾਹਿਬ ਅਜਾ ਮੈਨੂੰ ਇੱਕ ਗੱਲ ਦੱਸਿਓ ਇੱਕ ਇੱਕ ਮੈਂ ਤੁਹਾਨੂੰ ਡਿਟਰਰਪਟ ਕਰਦਾ ਇਹ ਪਹਿਲਾ ਪੰਜਾਬ ਦੇ ਵਿੱਚ ਅਫੀਮ ਦੇ ਠੇਕੇ ਹੁੰਦੇ ਸੀ ਇਹ ਪਤਾ ਕਰਕੇ ਦੱਸਿਓ ਜਾਂ ਕੱਲ ਨੂੰ ਦੱਸ ਦਿਓ ਟਾਈਮ ਮਿਲੇ ਤੁਹਾਨੂੰ ਜਾਂ ਬਾਅਦ ਵਿੱਚ ਮੈਨੂੰ ਕਨਵੇ ਕਰ ਦਿਓ ਇਹ ਬੰਦ ਕਿਉਂ ਕੀਤੇ ਗਏ ਸੀ ਕਿਹੜੇ ਕਾਰਨਾਂ ਤੇ ਕੀਤੇ ਗਏ ਸੀ ਜੀ ਕੰਟੀਨਿਊ ਕਰੋ ਜੀ ਮਾਨਜੋਗ ਸਪੀਕਰ ਸਾਹਿਬ ਮਾਨਜੋਗ ਮੈਂਬਰ ਸਾਹਿਬ ਨੇ ਇੱਕ ਸਵਾਲ ਕੀਤਾ ਤੇ ਜਿਹਦੇ ਨਾਲ ਮੇਰੇ ਖਿਆਲ ਸਾਰਿਆਂ ਦੇ ਚਿਹਰੇ ਖਿੜ ਗਏ ਆ ਤੇ ਮੈਂ ਵੀ ਉਸ ਉਮਰ ਵੱਲ ਚੱਲਿਆ ਜਾ ਰਿਹਾ ਜਿੱਥੇ ਸ਼ਾਇਦ ਲੋਡ ਪੈ ਜਾਂਦੀ ਹੈ ਤੇ ਵੈਸੇ ਸਵਾਲ ਮੁਤਾਬਕ ਜਿਹੜਾ ਇਹਦਾ ਜਵਾਬ ਆ ਜੀ ਕਿ ਸਰਕਾਰ ਕੋਲੇ ਅਜੇ ਇਹੋ ਜੀ ਕੋਈ ਇਰਾਦਾ ਨਹੀਂ ਰੱਖਦੀ ਕਿ ਕਿਉਂਕਿ ਇਹ ਵੀ ਇੱਕ ਨਸ਼ਾ ਹੈ ਇਸ ਲਈ ਸਰਕਾਰ ਦਾ ਕੋਈ ਇਰਾਦਾ ਨਹੀਂ ਠੀਕ ਹੈ थैंक यू ਕਰਮਜੀਤ ਜੀ ਮੈਂ ਮੰਤਰੀ ਸਾਹਿਬ ਨੂੰ ਦੱਸਣਾ ਚਾਹਨਾ ਆਈ ਵੀ ਐਫ ਸੈਂਟਰ ਇਸੇ ਡਰਗਸ ਦੱਸੇ ਕਰਕੇ ਸਬੈਕ ਗੋਲੀਆਂ ਜਿਹੜੇ ਇਹ ਨਸ਼ੇ ਆ ਇਹਨਾਂ ਨੇ ਪੰਜਾਬ ਦੀ ਜਵਾਨੀ ਖਤਮ ਕਰਤੀ 2007 ਤੋਂ ਪਹਿਲਾਂ ਵੀ ਥੋੜਾ ਜਿਹਾ ਇਹ ਆਉਣਾ ਸ਼ੁਰੂ ਹੋਇਆ ਪੰਜਾਬ 'ਚ ਅੱਜ ਆਹ ਹਾਲਾਤ ਹੋ ਗਿਆ ਵੀ ਸਾਨੂੰ ਇਹ ਜਿਹੜੇ ਸੈਂਟਰ 136 ਸੈਂਟਰ ਖੁੱਲ ਗਿਆ ਪੰਜਾਬ ਦੇ ਵਿੱਚ ਇਹਦਾ ਇੱਕੋ ਕਾਰਨ ਹੈ ਜਿਹੜੇ ਪਹਿਲਾਂ ਨਸ਼ਾ ਕਰਦੇ ਸੀ ਲੋਕ ਪੁਰਾਣੇ ਉਹ ਆਪਣਾ ਘਰੇਲੂ ਕੰਮ ਵੀ ਕਰਦੇ ਸੀ ਖੇਤੀਆਂ ਵੀ ਕਰਦੇ ਸੀ ਅੱਜ ਉਹਨਾਂ ਦੇ ਪਿੱਛੇ ਕੋਈ ਵੀ ਬੰਦਾ ਇੱਕ ਨਹੀਂ ਕਹਿ ਸਕਦਾ ਵੀ ਮੇਰਾ ਬੰਦਾ ਪੋ ਕੀ ਖਾ ਕੇ ਮਰ ਗਿਆ ਫੀਮ ਖਾ ਕੇ ਮਰ ਗਿਆ ਅੱਜ ਮੈਂ ਪਿੱਛੇ ਨਾ ਜਾਦਾ ਜਾਂਦਾ ਹੋਇਆ 2020 ਤੋਂ ਲੈ ਕੇ 31 ਮਾਰਚ 2023 ਤੱਕ 266 ਮੌਤਾਂ ਹੋਈਆਂ ਇਸ ਨਸ਼ੇ ਨਾਲ ਉਦੋਂ ਬਾਅਦ 1 ਮਾਰਚ ਤੋਂ ਲੈ ਕੇ ਆਪ ਐਸ ਮਾਰਚ ਤੱਕ 159 ਮੌਤਾਂ ਹੋ ਗਈਆਂ ਇਹ ਜਿਹੜੇ ਜਿਹੜੇ ਬਾਹਰ ਦੇ ਮੁਲਖ ਆ ਉਹ ਆਪਣੇ ਤੋਂ ਮੇਰਾ ਖਲ ਹੈ ਵੀ ਜਾਦੇ ਤੇਜ਼ ਆ ਉਹਨਾਂ ਚ ਲੀਗਲ ਆ ਤੇ ਆਪਾਂ ਨੂੰ ਆਪਣੇ ਪੰਜਾਬ ਦੀ ਜਵਾਨੀ ਬਚਾਉਣ ਵਾਸਤੇ ਜਾਂ ਅੱਜ ਜੋ ਨਸ਼ਿਆਂ ਦੇ ਵਿੱਚ ਸਾਰਾ ਮੁਲਖ ਸਮੈਕਾਂ ਦੇ ਵਿੱਚ ਤੁਰ ਪਿਆ ਹਰ ਇੱਕ ਬੰਦੇ ਦਾ ਯੋਰ ਲੱਗਾ ਗੋਲੀਆਂ ਆ ਰਹੀਆਂ ਆ ਜਿਹੜੇ ਸੈਂਟਰ ਖੁੱਲ ਗਏ ਆ ਇਹ ਆਉਣ ਵਾਲੀ ਜਿਹੜੀ ਜਵਾਨੀ ਉਹ ਬਿਲਕੁਲ ਖਤਮ ਹੋ ਜੂਗੀ ਇਹ ਜਿਹੜਾ ਨਸ਼ਾ ਆ ਇਹ ਕੁਦਰਤੀ ਨਸ਼ਾ ਆ ਜਿਹੜਾ ਪੋਸਟ ਆ ਇਹ ਖੇਤੀ ਆ ਰਾਸਤਾ 'ਚ ਹੋ ਰਹੀ ਆ ਐ ਐਮਪੀ ਚ ਹੋ ਰਹੀ ਆ ਮੱਧ ਪ੍ਰਦੇਸ਼ ਸਰਕਥਾ ਹੋ ਰਹੀ ਏ ਤੇ ਇਹਦੇ ਚ ਆਪਣਾ ਇੱਕ ਤੇ ਪੰਜਾਬ ਦਾ ਰੈਵਿਨਿਊ ਵਧੂਗਾ ਉਹਦੇ ਚ ਤਰਾਜ ਨਹੀਂ ਵੈਸੇ ਚਾਹੀਦਾ ਹਮਾਚਲ ਨੂੰ ਸ਼ੁਰੂ ਕਰਨ ਵਾਲਾ ਬਾਹਰਲੇ ਮੁਲਕਾਂ ਚ ਬਹੁਤ ਇਹ ਹੋ ਚੁੱਕਾ ਇਹ ਸਾਰੇ ਭਵਾਂ ਵਿਰੋਧੀ ਤੇ ਰਿਆ ਇਹਨਾਂ ਦਾ ਵੀ ਜੀ ਕਰਦਾ ਗੱਲਾਂ ਕਰਨ ਨੂੰ ਪਰ ਡਰਦੇ ਸਾਰੇ ਆ ਵੀ ਇਹ ਮੇਰੇ ਤੇ ਤਵਾ ਲੱਗੂਗਾ ਅੰਦਰੋਂ ਹੀ ਸਾਰੇ ਖੁਸ਼ ਆ ਅੰਦਰੋਂ ਜਿੰਨੇ ਵੀ ਚਾਹੇ ਅਫਸਰ ਬੈਠੇ ਆ ਸਾਰੇ ਕੋਈ ਨਾ ਕੁਮੜਾ ਮੋਟਾ ਇਸ ਚੀਜ਼ 'ਤੇ ਧਿਆਨ ਰੱਖਣ ਤੇ ਇਹਦੇ ਜ਼ਰੂਰ ਬਾਹਰ ਦੇ ਮੁਲਕਾਂ ਦੇ ਵਿੱਚ ਜੇ ਨਹੀਂ ਅਜੇ ਤਜਵੀਦ ਤੇ ਠੇਕੇ ਜ਼ਰੂਰ ਹੋਣਗੇ